ਖੁਸ਼ੀ ਦੇ ਨਾਲ ਮੁਕਾਬਲਾ ਬਿੱਲਾ ਤੇ ਖੁਸ਼ੀ, ਖੁਸ਼ੀ ਤੇ ਬਿੱਲਾ। ਆਓ ਵਾਹਿਗੁਰੂ ਮਿਹਰ ਕਰੇ, ਪਰ ਪੁਆਇੰਟ ਇਹ ਆ ਲਓ ਜੀ, ਇਹ ਆ ਲਓ ਜੀ,
ਆ ਆ ਆ ਆ ਆ ਸਵਾਦ ਹੈ ਕਬੱਡੀ ਦਾ।
ਇੱਥੇ ਰੱਖ। ਉਹੀ ਤੇ ਜੇਠੂ ਕੇ ਦੀਆਂ ਟੀਮਾਂ ਗਰਾਊਂਡ ਦੇ ਨਾਲ ਜੁੜ ਜਾਣ, ਉਸ ਤੋਂ ਬਾਅਦ ਜਿਹੜਾ ਮੈਚ ਹੋਣਾ ਮੇਰੇ ਵੀਰੋ। ਪਰ ਪਹਿਲਾਂ ਪਈ ਹੋਈ ਰੇਡ ਤੇ ਇੱਕ ਪਾਸੇ ਕਹਿੰਦੇ ਕਬੱਡੀ ਦਾ ਪ੍ਰਿੰਸ ਦੇ ਬਿੱਲਾ ਜਾਲ। ਆ ਬੱਲੇ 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 ਬੱਲੇ, ਸਵਾਦ
ਓਏ ਬਿੱਲਿਆ ਕਰਦੇ ਇਸ਼ਾਰਾ ਸ਼ੂਰਾ। ਓਏ ਹੋਏ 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 ਓਏ,
ਜੀ। ਮਾਫੀ ਚਾਹੁੰਦੇ ਆ, ਤਾਂ ਬਣਿਆ ਹੋਇਆ ਕਿਤੇ ਵਿੱਚ ਕੱਟ ਹੋ ਜਾਂਦਾ ਵੱਡੇ ਬਾਈਆਂ ਲਓ। ਪੈ ਗਈ ਰੇਡ ਅਮਰੀਕ ਜੀ, ਕਰਿਓ ਗੱਲ।
ਫਿਕਰ ਨਾ ਕਰ, ਤਾਂ ਦੇ ਪਤੰਗ ਬਣਦੇ ਆ, ਨੱਪੀ ਆ ਬਸ। ਆਓ ਸਾਹਮਣੇ। ਓਏ ਹੋਏ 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 ਹੋਏ।
ਉਹ
ਉਹ ਕਹਿੰਦੇ ਵੀ ਅਸੀਂ ਲਾਈਟ ਥੋੜੀ ਚੇਂਜ ਕਰਦੇ ਆ ਵੀਰ। ਉਹ ਆਈ ਕਿਹਾ ਉਹਨੇ, ਕਹਿੰਦਾ ਯਾਰ ਜ਼ੋਰ ਲਾ ਕੇ ਬੋਲਦਾ ਉਦੋਂ ਕੰਮ ਡਾਊਨ ਵੱਜਦਾ ਵੀਰ ਹੈ, ਕਿਉਂਕਿ ਸਾਊਂਡ ਬਹੁਤ ਵੱਡੀ ਹੈ, ਆਪਾਂ ਉਹਦੀ ਵੀ ਮਜਬੂਰੀ ਸਮਝਦੇ ਆ।
ਆ ਦਰਸ਼ਕ ਵੀਰੋ, ਇੱਕ ਪਾਸੇ ਖੁਸ਼ੀ ਦਿੜਬੇ ਵਾਲਾ ਕਿ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਬੱਬੂ ਦਾ ਧੱਕਾ, ਤਿੰਨੇ ਕਹਿਰ ਮਚਾਉਂਦੇ ਨੇ।
ਆਓ ਬੱਲੇ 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 ਬੱਲੇ।
ਕਾਲੂ ਦੀ ਲੋਰ, ਕੰਦੇ ਦੀ ਤੋਰ ਆਵੇਗੀ। ਦਗਾਂ ਦਗਾਲ ਵਾਲੇ ਬਿੱਟੂ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਪਿਆਰ ਮਿਲ ਰਿਹਾ ਮੇਰੇ ਵੀਰੋ। ਉਹ ਕਹਿੰਦੇ ਦਿੜਬੇ ਵਾਲਾ ਦੁੱਗਾ ਵਾਲੇ ਖੁਸ਼ੀ ਦੀ ਗੱਲ ਹੈ। ਪੈ ਗਈ ਰੇਡ ਅਮਰੀਕ ਬਾਈ, ਆ ਦੇ ਕਿਤੇ
ਓਏ ਇਹਦਾ ਇਹਦਾ ਕਹਿੰਦੇ ਉਧਰ ਖੁਸ਼ੀ ਦੀ ਗੱਲ ਹੈ ਤੇ ਇਹਦਾ ਕਹਿੰਦੇ ਆਹ ਹੀ ਹੱਲ ਹੈ। ਆ ਭਾਊ ਆ ਇਹ ਤੇ ਉਹ ਗੱਲ ਬਣ ਗਈ ਕਿ ਮਿੱਤਰਾਂ ਨੂੰ ਤੂੰ ਟੱਕਰੀ, ਤੈਨੂੰ ਟੱਕਰੇ ਭਰਿੰਡ ਵੱਢ ਖਾਣੇ।
ਇੱਥੇ ਰੱਖ ਪਈ ਆ, ਪਰ ਖੇਡ ਦੀ ਭਾਵਨਾ ਦੇ ਨਾਲ। ਲਓ ਸਾਹਮਣੇ ਇਸ ਵੇਲੇ ਛੋਟਾ ਨਾਥ ਸਾਹਮਣੇ ਤਿਆਰ, ਚਾਰਾਂ ਦੇ ਵਿੱਚੋਂ ਕਹਿੰਦੇ ਨੌਜਵਾਨ ਡੱਗੋ ਵਾਲਾ ਸ਼ਰਨਾ ਹੈ ਮੇਰੇ ਵੀਰੋ। ਆਹ ਟੱਕਰ ਸਿਰੇ ਦੀ ਹੈ, ਆ ਦੁਨੀਆ ਸਵਾਦ ਲੈ ਰਹੀ ਆ। ਉੜਦੀ ਮਾਂ ਮਿੱਟੀ ਦੀ ਧੂੜ।
ਏ ਆ ਆ ਆ ਆ ਆ ਟੱਪੇ ਦੇ ਕਿਸੇ।
ਆ ਲਓ, ਆ ਲਓ ਜੀ, ਇਹ ਆ ਲਓ ਜੀ, ਸਵਾਦ ਆ ਗਿਆ। ਕੰਨੀ ਦੇ ਕਹਿੰਦੇ ਡੱਗੋ ਵਾਲਾ ਸ਼ਰਨਾ ਹੈ ਮੇਰੇ ਵੀਰੋ, ਟਰੈਕਟਰਾਂ ਦਾ, ਬੁਲਟਾਂ ਦਾ, ਘੋੜਿਆਂ ਦਾ ਜੇਤੂ ਆ। ਪਰ ਇਧਰ ਇੱਕ ਪਾਸੇ ਸੁੱਖਾ ਮੱਗਾ ਤੇ ਦੂਜੇ ਪਾਸੇ ਆ ਆ ਟੱਚ ਤੇ ਆ ਜੱਫੇ, ਆ ਖੇਡ ਮੇਲਾ ਬਣਾਉਂਦੀ ਹੈ ਮੇਰੇ ਵੀਰੋ। ਪਰ ਪੁਆਇੰਟ
ਆਓ ਸਾਹਮਣੇ, ਆਓ ਸਾਹਮਣੇ, ਪੁੱਠੇ ਸਿੱਧੇ ਜੱਟ ਨੂੰ ਖਿਆਲ ਉਹ ਲੱਗਦਾ ਬਗਾਨੀ ਹੋਏਗੀ। ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ ਉਹ ਲੱਗਦਾ ਬਗਾਨੀ ਹੋਏਗੀ, ਉਹ ਲੱਗਦਾ।
ਉਹ ਦਰਸ਼ਕ ਵੀਰ ਆ ਰਿਹਾ, ਸਵਾਦ ਤਾੜੀਆਂ ਮਾਰ ਦਿਓ। ਵਾਰ ਦੇਖੀਦਾ ਵੀ ਇੱਕ ਦੋ ਤਗੜੀਆਂ ਟੀਮਾਂ ਹਰ ਖਰ ਜਾਂਦੀਆਂ ਕਈ ਵਾਰ ਤੇ ਰਸ਼ ਘਟ ਜਾਂਦਾ, ਪਰ ਭਦੌੜ ਦੇ ਵਿੱਚ ਜਿਵੇਂ ਜਿਵੇਂ ਹਨੇਰਾ ਹੋ ਰਿਹਾ, ਇਕੱਠ ਵੱਧ ਰਿਹਾ, ਵੱਖ-ਵੱਖ ਸਾਈਡਾਂ ਤੇ ਵੱਡੀ ਗਿਣਤੀ ਹੋ ਰਹੀ ਆ। ਆਹ ਦੇਖਦਾ ਉਹ ਕੀ ਬਣ ਗਿਆ।
ਓਏ ਤਾੜੀ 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 ਤਾੜੀ। ਓਏ ਲੋਈਆਂ ਘੁੰਮ ਗਈਆਂ ਓਏ।
ਲੈ ਵੀ ਅਮਰੀਕਾ ਕੁਝ ਕੁ ਕਬੱਡੀਆਂ ਬਾਕੀ ਆ। ਲੈ ਵੀ ਸਕਰੀਨ ਵਾਲਿਆ ਕਰਦੇ ਚਾਲੂ ਤਾਂ ਗੱਲ ਬਣ ਜਾਵੇਗੀ। ਇੱਕ ਪਾਸੇ ਸ਼ਰਨਾ ਦੇ ਦੂਜੇ ਪਾਸੇ ਛੋਟਾ ਨਾਥ। ਓ ਬੱਲੇ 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 ਬੱਲੇ, ਓ ਸਵਾਲ, ਓ ਓ ਓ ਸਵਾਲ।
ਕਬੱਡੀ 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 ਕਬੱਡੀ।
ਵਾਹਿਗੁਰੂ ਮਿਹਰ ਕਰੇ ਕਿਸੇ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ। ਬਾਜੇ ਦੇ ਬਚੇ ਸੀ ਉਹ ਰੱਖੇ ਹੋਏ ਆ ਸਾਂਭ ਕੇ ਦਾ ਬਾਜ਼ਾਰੋਂ ਫਿਰ ਆਹੀ ਘੰਟਾ
ਅੱਲਾ, ਉਹ ਵਾਜੇ ਵੱਜੇ ਨਹੀਂ, ਵਾਜੇ ਵੱਜਣੇ ਆ, ਦੇਖੀ ਚੱਲੋ।
ਵੱਜਣੇ ਆ। ਆ ਲੈ ਫਿਰ ਦੇਖ ਅਮਰੀਕ ਸਿਆਂ, ਵਾਜੇ ਵੱਜਣੇ ਆ, ਤੇਰੀ ਗੱਲ ਸੱਚੀ ਆ। ਹਾਂ ਵੱਜ ਗਏ ਬਾਜੇ। ਇਹ ਪੁਆਇੰਟ ਡੱਗੋ ਵਾਲੇ ਸ਼ਰਨੇ ਨੇ। ਸਾਡੇ ਸਾਰੇ ਵੀਰ ਉਹ ਜਿਨ੍ਹਾਂ ਦੀ ਡਿਊਟੀ ਆ ਉਹ ਚੈੱਕ ਕਰਨਗੇ। ਲੋ ਪਈ ਹੋਈ ਰੇਡ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ ਤੇ ਦਿੜਬੇ ਵਾਲਾ ਤੇ ਸੁੱਖਾ ਇੱਕ ਪਾਸੇ, ਦਿੜਬੇ ਵਾਲਾ ਦੁੱਗੇ ਵਾਲਾ ਦੂਜੇ ਪਾਸੇ। ਸੁੱਖਾ ਮੰਗਾ ਭਦੌੜ ਦੀ ਗਰਾਊਂਡ, ਅਮਰੀਕ ਹੁੱਟਰ ਜਾਂ ਫਿਰ
ਕਮਾਲ ਹੋਈ।
ਦਾ ਫਰਕ ਹੈ ਇਹ ਤੇ ਆਹ ਰੇਡ ਤੋਂ ਵੀ ਪਤਾ ਲੱਗ ਜਾਣਾ ਮੇਰੇ ਵੀਰੋ। ਲਓ ਸਾਹਮਣੇ ਸੁੱਖਾ ਮੰਗਾ ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਰੇਡ ਤੇ ਡੱਗੋ ਵਾਲਾ ਸ਼ਰਨਾ, ਤੂੰ ਜਿਸ ਰਾਹੇ ਵੀ ਤੁਰਨਾ ਹੈ ਜਾਂ ਮੁੜਨਾ ਹੈ ਉਸ ਮੋੜ ਤੇ ਟੱਕਰਾਂਗੇ।
ਆਓ ਸਾਹਮਣੇ ਉਸ ਮੋੜ ਤੇ ਟੱਕਰਾਂਗੇ।
ਤੂੰ ਤੂੰ
ਗੱਲ ਕੌਡੀ ਬਿੱਲਾ ਜੌਲ ਆ ਗਿਆ।
ਲਓ ਬਿੱਲਾ ਜੌਨ ਕਬੱਡੀ ਪਾ ਰਿਹਾ ਮੇਰੇ ਵੀਰੋ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ। ਵੀਰੂ ਵਰਗੇ, ਗੁਰਸ਼ਰਨ ਵਰਗੇ ਤੇ ਨਾਲ ਖੁਸ਼ੀ ਦੇ ਨਾਲ ਮੁਕਾਬਲਾ ਬਿੱਲਾ ਤੇ ਖੁਸ਼ੀ, ਖੁਸ਼ੀ ਤੇ ਬਿੱਲਾ। ਆਓ ਵਾਹਿਗੁਰੂ ਮਿਹਰ ਕਰੇ, ਪਰ ਪੁਆਇੰਟ ਇਹ ਆ ਲਓ ਜੀ, ਇਹ ਆ ਲਓ ਜੀ,
ਆ ਆ ਆ ਆ ਆ ਸਵਾਦ ਹੈ ਕਬੱਡੀ ਦਾ।
ਇੱਥੇ ਰੱਖ ਉਹੀ ਅੰਦਾਜ਼, ਉਹੀ ਉਹ ਐਕਸ਼ਨ। ਉਹ